ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ ਜਗਤਾਰ ਸਿੰਘ ਪੁਰੀ। ਤੇ ਦੋਸਤੋ, ਆਪਾਂ ਕਰਿਆਨਾ ਸਟੋਰ ਖੋਲ ਰਹੇ ਹਾਂ, ਕਰਿਆਨੇ ਦੀ ਦੁਕਾਨ ਆ ਜਿਹੜੀ ਕਰ ਰਹੇ ਹਾਂ। ਸੋ ਤੁਹਾਡੇ ਸਪੋਰਟ ਦੀ ਲੋੜ ਆਪਾਂ ਨੂੰ। ਕਰਿਆਨੇ ਸਟੋਰ ਦੇ ਵਿੱਚ ਤੁਹਾਨੂੰ ਸਾਰਾ ਇੱਕ ਨੰਬਰ ਕੁਆਲਿਟੀ ਦਾ ਸਮਾਨ ਦੇਵਾਂਗੇ ਆਪਾਂ। ਜੋ ਵੀ ਮੰਨ ਲਓ ਸਮਾਨ ਕਰਿਆਨੇ ਦੇ ਵਿੱਚ ਹੁੰਦਾ, ਖੰਡ, ਗੁੜ, ਚਾਹ, ਸਾਬਣ, ਤੇਲ, ਜੋ ਵੀ ਸਮਾਨ ਹੈ, ਆਪਾਂ ਕਰਿਆਨੇ ਦਾ ਜਿਹੜਾ ਇੱਕ ਨੰਬਰ ਸਮਾਨ ਰੱਖਾਂਗੇ। ਤੇ ਸਾਰਾ ਜਿਹੜਾ ਹੈਗਾ ਮੰਨ ਲਓ ਕਰਿਆਨੇ ਦਾ ਸਮਾਨ ਤੁਹਾਨੂੰ ਸ਼ਹਿਰ ਦੇ ਰੇਟਾਂ ਤੇ ਦੇਵਾਂਗੇ ਆਪਾਂ, ਸ਼ਹਿਰ ਨਾਲੋਂ ਵੀ ਘੱਟ ਰੇਟ ਤੇ। ਹੋਰ ਦੱਸੋ। ਤੇ ਮੇਰੀ ਬੇਨਤੀ ਹੈ ਦੋਸਤਾਂ ਨੂੰ ਕਿ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਆਪਾਂ ਕਰਿਆਨੇ ਦੀ ਦੁਕਾਨ ਹੈ ਛੇਤੀ ਖੋਲ ਰਹੇ ਹਾਂ, ਛੇਤੀ ਕਰ ਰਹੇ ਹਾਂ ਆਪਣੇ ਪਿੰਡ ਦੇ ਵਿੱਚ ਹੀ, ਝੰਡੂਕਿਆਂ ਦੇ ਵਿੱਚ। ਤੇ ਜਿਹੜਾ ਤੁਹਾਨੂੰ ਰੇਟ ਬਿਲਕੁਲ ਜਾਇਜ਼ ਰੇਟ ਲਾਵਾਂਗੇ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਜਲਦੀ ਤੁਹਾਨੂੰ ਮੈਂ ਸੁਨੇਹਾ ਲਾਉਂਗਾ, ਮਹੂਰਤ ਕਰਾਂਗੇ ਦੁਕਾਨ ਦੀ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ ਕਿ ਆਪਣੀ ਦੁਕਾਨ ਤੇ ਮਹੂਰਤ ਦੇ ਸਮੇਂ ਜ਼ਰੂਰ ਦਰਸ਼ਨ ਦਿਓ। ਤੇ 2 ਦਿਨ ਉਹ ਮੈਂ ਪਹਿਲਾਂ ਤੁਹਾਨੂੰ ਦੱਸ ਦੂੰਗਾ ਬਾਈ, ਹਨਾ, ਮਹੂਰਤ ਆਪਾਂ ਵੀ ਕਰਨਾ ਹੈਗਾ, ਠੀਕ ਹੈ। ਕਿਉਂਕਿ ਬਾਈ ਯਾਰ ਹੁਣ ਮੈਨੂੰ ਕਾਰਨ ਇਹ ਬਣ ਗਿਆ ਕਿ ਰੇਟ ਹੈ ਜਿਹੜੇ ਲੋਕ ਬਾਹਲਾ ਮਹਿੰਗਾ ਲਾਉਣ ਲੱਗ ਗਏ ਕਰਿਆਨੇ ਦਾ। ਸੋ ਇਸ ਕਰਕੇ ਮੈਂ ਸੋਚਿਆ ਵੀ ਜਿਹੜਾ ਗਰੀਬ ਦੀ ਲੁੱਟ ਨੂੰ ਰੋਕਿਆ ਜਾਵੇ, ਕਿਵੇਂ ਰੋਕਿਆ ਜਾਵੇ? ਤਾਂ ਗਰੀਬ ਦੀ ਲੁੱਟ ਆਪਾਂ ਕੰਮ ਕਰਕੇ ਹੀ ਰੋਕ ਸਕਦੇ ਹਾਂ ਨਾ। ਤੇ ਫਿਰ ਤਾਂ ਕਰਕੇ ਵੀ ਆਪਾਂ ਕਰਿਆਨੇ ਦੀ ਦੁਕਾਨ ਕਰ ਰਹੇ ਹਾਂ ਬਾਈ। ਤੇ ਤੁਹਾਡੀ ਸਪੋਰਟ ਦੀ ਲੋੜ ਹੈ ਵੀਰ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਮੇਰੀ ਬੇਨਤੀ ਹੈ, ਠੀਕ ਹੈ ਜੀ। ਤੇ ਸਾਰਿਆਂ ਦਾ ਧੰਨਵਾਦ। ਸ਼ਹਿਰ ਜੇ ਮੰਨ ਲਓ ਵੀ ਕੋਈ ਵੀ ਕਿਸੇ, ਹਨਾ, ਗਰੀਬ ਘਰ ਕਿਸੇ ਕੁੜੀ ਦਾ ਵਿਆਹ ਰੱਖਿਆ ਜਾਂ ਕੋਈ ਇੱਕ ਹੋਰ ਪ੍ਰੋਗਰਾਮ ਹੈ, ਹਨਾ, ਵਿਆਹ ਦਾ ਜਾਂ ਭੋਗ ਦਾ ਪ੍ਰੋਗਰਾਮ ਹੈ ਕੋਈ ਵੀ, ਤਾਂ ਕਰਿਆਨੇ ਦਾ ਸਮਾਨ ਹੈ ਜਿਹੜਾ ਉਹ ਆਪਣੇ ਤੋਂ ਲਿਜਾ ਸਕਦੇ ਹੋ ਤੁਸੀਂ। ਰੇਟ ਹੈ ਜਿਹੜਾ ਬਹੁਤ ਘੱਟ ਲਾਵਾਂਗੇ ਆਪਾਂ। ਰੇਟ ਵੀ ਦੱਸਾਂਗੇ ਤੁਹਾਨੂੰ ਵੀ ਖੰਡ ਕੀ ਰੇਟ ਲਾਵਾਂਗੇ ਆਪਾਂ, ਗੁੜ ਚਾਹ ਕੀ ਰੇਟ ਹੈ, ਤੇ ਸਾਰੇ ਸ਼ਹਿਰ ਦੇ ਨਾਲੋਂ ਸਸਤਾ ਜਿਹੜਾ ਰੇਟ ਲਾਵਾਂਗੇ, ਠੀਕ ਹੈ ਜੀ। ਛੇਤੀ ਤੁਹਾਨੂੰ ਮੈਂ ਦੱਸੂੰਗਾ ਉਹ। ਤੇ ਮੇਰੀ ਬੇਨਤੀ ਹੈ ਵੀ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ ਜੀ। ਤੇ ਕੰਮ ਚੱਲੀ ਜਾਂਦਾ ਆਪਣਾ, ਅਲਮਾਰੀਆਂ ਨਮੂਰੀਆਂ ਬਣਵਾਈ ਜਾਂਦੇ ਆ, ਤੇ ਛੇਤੀ ਆਪਾਂ ਜਿਹੜੀ ਕਰਿਆਨੇ ਦੀ ਦੁਕਾਨ ਕਰ ਰਹੇ ਹਾਂ, ਠੀਕ ਹੈ ਜੀ। ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਤੇ ਗਰੀਬਾਂ ਦੀ ਲੁੱਟ ਆ ਜਿਹੜੀ ਆਪਾਂ ਹੀ ਉਹ ਬੰਦ ਕਰ ਸਕਦੇ ਹਾਂ, ਉਹ ਵੀ ਆਪਾਂ ਕੰਮ ਕਰਕੇ ਆਪ, ਹਨਾ ਜੀ। ਸੋ ਧੰਨਵਾਦ, thank you.